ਪੰਜਾਬ, ਪੰਜਾਬ ਤੋਂ ਬਾਹਰ ਤੇ ਦੁਨੀਆ ਭਰ 'ਚ ਇਸ ਵੇਲੇ ਬਾਬੂਸ਼ਾਹੀ ਟਾਈਮ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਦਿਨ ਪਹਿਲਾਂ ਜਾਂ ਅੱਜ ਹੀ ਕਹਿ ਲਓ ਕਿ ਬਹੁਤ ਵੱਡੀ ਘਟਨਾ ਵਾਪਰੀ ਹੈ, ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਸਾਡੇ ਮੁਲਕ ਨਾਲ ਸੰਬੰਧਿਤ, ਕੈਨੇਡਾ ਨਾਲ ਸੰਬੰਧਿਤ ਤੇ ਦੁਨੀਆ ਭਰ ਨਾਲ ਸੰਬੰਧਿਤ ਕਹਿ ਸਕਦੇ ਹਾਂ, ਸਾਰੀ ਗਲੋਬ ਨਾਲ ਸੰਬੰਧਿਤ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ। ਉਹ ਹੈ ਕਿ ਇੰਡੀਆ ਤੇ ਕੈਨੇਡਾ, ਭਾਰਤ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਿਲੇ ਤੇ ਉਹਨਾਂ ਨੇ ਬਹੁਤ ਅਹਿਮ ਫੈਸਲੇ ਕੀਤੇ। ਤੇ ਇਸ ਤੋਂ ਪਹਿਲਾਂ ਜਿਹੜੀ ਉਹ ਆਪਾਂ ਚਰਚਾ ਵੀ ਕਰ ਰਹੇ ਹਾਂ 2 ਦਿਨ ਤੋਂ ਪਹਿਲਾਂ ਕਿ ਪ੍ਰਧਾਨ ਮੰਤਰੀ ਕੈਨੇਡਾ ਵੱਲੋਂ G7 ਵਾਸਤੇ PM Modi ਨੂੰ ਇਨਵਾਈਟ ਕਰਨਾ, ਉਹਨਾਂ ਨੂੰ ਉੱਥੇ ਬੁਲਾਉਣਾ, ਉਹਨਾਂ ਦਾ ਸਤਿਕਾਰ ਕਰਨਾ, ਇਹ ਆਪਣੇ ਆਪ ਵਿੱਚ ਇਹਨਾਂ ਦਿਨਾਂ ਦੀ ਸਭ ਤੋਂ ਵੱਡੀ ਗਲੋਬਲ ਡਿਵੈਲਪਮੈਂਟ ਹੈ। ਥੋੜ੍ਹੇ ਦਿਨ ਪਹਿਲਾਂ ਕਿੱਥੇ ਆਪਸ 'ਚ ਤਣਾਅ ਸੀ, ਖਿਚਾਅ ਸੀ, ਸਭ ਕੁਝ ਬੰਦ ਸੀ ਤੇ ਹੁਣ ਅੱਜ ਉਹ ਹੋਇਆ ਕਿ ਦੋਨਾਂ ਪ੍ਰਧਾਨ ਮੰਤਰੀਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਰਾਜਦੂਤ ਜਿਹੜੇ ਬਹਾਲ ਕਰਨੇ, ਡਿਪਲੋਮੈਟਿਕ ਰਿਲੇਸ਼ਨਸ ਬਹਾਲ ਕਰਨੇ ਆ। ਇਹ ਕਰਿਸ਼ਮਾ ਕਿਵੇਂ ਹੋਇਆ, ਇਹਦੇ 'ਚ ਕਿਸ ਕਿਸ ਦਾ ਰੋਲ ਸੀ ਤੇ ਇਹਦਾ ਅਸਰ ਕੀ ਪਏਗਾ ਸਾਡੇ ਮੁਲਕ ਤੇ, ਕੈਨੇਡਾ ਤੇ, ਡਾਇਸਪੋਰਾ ਤੇ ਤੇ ਬਾਕੀ ਦੁਨੀਆ ਤੇ, ਇਹ ਚਰਚਾ ਤੇ ਵਾਦ ਵਿਵਾਦ ਚੱਲ ਰਿਹਾ। ਤੇ ਇਸ ਚਰਚਾ ਦੇ ਵਿੱਚ ਅਸੀਂ ਗੱਲ ਕਰਾਂਗੇ ਸਤਨਾਮ ਸਿੰਘ ਸੰਧੂ ਨਾਲ, ਜਿਹੜੇ ਕਿ ਮੈਂਬਰ ਨੇ ਰਾਜ ਸਭਾ ਦੇ, MP ਨੇ, ਪਰ ਉਹ ਐਜੂਕੇਸ਼ਨਿਸਟ ਵੀ ਨੇ, ਐਜੂਕੇਸ਼ਨ ਪ੍ਰੋਵਾਈਡਰ ਵੀ ਨੇ। ਪਰ ਨਾਲ ਦੀ ਨਾਲ ਉਹਨਾਂ ਦਾ ਇਸ ਕਰਕੇ ਅੱਜ ਰੈਲੇਵੈਂਸ ਹੈ ਕਿਉਂਕਿ ਉਹ ਡਾਇਸਪੋਰਾ ਨਾਲ ਬਹੁਤ ਹੀ ਐਕਟਿਵ ਉਹਨਾਂ ਦਾ ਰਿਸ਼ਤਾ ਹੈਗਾ, ਜੁੜੇ ਹੋਏ ਨੇ, ਬਹੁਤ ਸਰਗਰਮੀ ਨਾਲ ਉਹਨਾਂ ਦਾ ਰਾਬਤਾ ਹੈਗਾ ਡਾਇਸਪੋਰਾ ਨਾਲ, ਇਕੱਲੇ ਕੈਨੇਡਾ ਦੇ ਨਾਲ ਨਹੀਂ, ਸਾਰੀ ਦੁਨੀਆ ਦੇ ਡਾਇਸਪੋਰਾ ਜਿੰਨਾ ਹੈ ਉਹਨਾਂ ਨਾਲ ਉਹਨਾਂ ਦਾ ਬਹੁਤ ਡੂੰਘਾ ਤੇ ਨੇੜਲਾ ਰਿਸ਼ਤਾ ਹੈ, ਰਾਬਤਾ ਹੈ, ਕੰਟੀਨਿਊਸਲੀ ਉਹਨਾਂ ਦਾ ਰਾਬਤਾ ਰਹਿੰਦਾ। ਇਸ ਕਰਕੇ ਉਹ ਕਿਵੇਂ ਇਸ ਨੂੰ ਮਹਿਸੂਸ ਕਰਦੇ ਨੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਹਾਂਜੀ ਸੰਧੂ ਸਾਹਿਬ।
ਬਹੁਤ ਬਹੁਤ ਧੰਨਵਾਦ ਬੱਲੀ ਜੀ।
ਬੜੀ ਮਤਲਬ ਜਦੋਂ ਸਵੇਰੇ ਖਬਰ ਆਈ ਤੇ ਐਂ ਸੀਗਾ ਵੀ ਇਹ ਕਮਾਲ ਹੀ ਹੋ ਗਈ ਇੱਕਦਮ। ਇੰਨੀ ਲੋਕਾਂ ਨੂੰ ਉਮੀਦ ਨਹੀਂ ਸੀ ਵੀ ਪਹਿਲੀ ਮੀਟਿੰਗ ਹੋਏਗੀ ਤੇ ਉਹਦੇ 'ਚ ਇਹ ਫੈਸਲਾ ਹੋ ਜਾਏਗਾ ਵੀ ਡਿਪਲੋਮੈਟਿਕ ਰਿਲੇਸ਼ਨਸ ਬਹਾਲ ਕਰਨੀ।
ਬੱਲੀ ਜੀ, ਤੁਸੀਂ ਤੁਸੀਂ ਦੋ ਵਿਸ਼ੇਸ਼ਣ ਯੂਜ਼ ਕੀਤੇ ਹੁਣੇ।
ਇਹ ਹੋਇਆ ਕਿਵੇਂ?
ਇੱਕ ਤਾਂ ਕਿ ਵੱਡੀ ਘਟਨਾ ਹੋਈ, ਦੂਸਰਾ ਤੁਸੀਂ ਕਿਹਾ ਕਮਾਲ ਹੋਈ। ਇਹ ਸੱਚੀ ਗੱਲ ਹੈ ਕਿ ਇਹ ਇੱਕ ਵੱਡੀ ਘਟਨਾ ਕਹਿ ਸਕਦੇ ਹਾਂ ਔਰ ਇਹ ਕਮਾਲ ਹੋਈ ਹੈ ਇਸ ਕਰਕੇ ਕਿਉਂਕਿ ਹਾਲਾਤ ਜਿਹੜੇ ਸੀਗੇ ਉਹ ਚਿੰਤਾਜਨਕ ਸੀ।
ਪਿਛਲੇ ਕੁਝ ਸਮੇਂ ਤੋਂ ਕੈਨੇਡਾ ਤੇ ਭਾਰਤ ਦੇ ਦਰਮਿਆਨ ਜਦੋਂ ਰਿਸ਼ਤੇ ਖਰਾਬ ਹੋਏ, ਉਹਦਾ ਕਾਰਨ ਕੋਈ ਵੀ ਸੀ, ਲੇਕਿਨ ਉਸ ਤੋਂ ਬਾਅਦ ਉਹਦਾ ਸਭ ਤੋਂ ਵੱਡਾ ਪ੍ਰਭਾਵ ਜਿਹੜਾ ਸੀਗਾ, ਉਹ ਸਾਡੇ ਪੰਜਾਬ ਤੇ ਪਿਆ।
ਪੰਜਾਬ ਤੇ, ਇੰਡੀਅਨ ਤੇ, ਪੰਜਾਬ ਦੇ
ਪ੍ਰਵਾਸੀ ਭਾਰਤੀਆਂ ਤੇ ਪਿਆ, ਕਿਉਂਕਿ ਸਾਡੀ ਬਹੁਤ ਵੱਡੀ ਸੌਫਟ ਪਾਵਰ ਜਿਹੜੀ ਹੈ, ਸਾਡੇ ਪ੍ਰਵਾਸੀ ਭਾਰਤੀ ਹੈ, ਉਹ ਕੈਨੇਡਾ ਦੇ ਵਿੱਚ ਇੱਕ ਅਹਿਮ ਹਿੱਸਾ ਨੇ ਕੈਨੇਡਾ ਦਾ। ਔਰ ਉਹਨਾਂ ਦੀ ਕਰਮ ਭੂਮੀ ਕੈਨੇਡਾ ਬਣ ਗਈ, ਲੇਕਿਨ ਉਹਨਾਂ ਦੀ ਜਨਮ ਭੂਮੀ ਨਾਲੋਂ ਮੋਹ ਟੁੱਟਿਆ ਨਹੀਂ। ਉਹਨਾਂ ਦਾ ਦਿਲ ਕਰਮ ਭੂਮੀ ਵਾਸਤੇ ਵੀ ਧੜਕਦਾ ਹੈ ਤੇ ਉਹਨਾਂ ਦਾ ਦਿਲ ਆਪਣੀ ਜਨਮ ਭੂਮੀ ਵਾਸਤੇ ਵੀ ਓਨਾ ਹੀ ਧੜਕਦਾ ਹੈ। ਔਰ ਬੜੀ ਰਾਹਤ ਦੀ ਖਬਰ ਆਈ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੋਨੋਂ ਮਿਲਦੇ ਆ ਔਰ ਪਹਿਲੀ ਮੁਲਾਕਾਤ ਦੇ ਵਿੱਚ ਹੀ ਇੱਕ ਵੱਡਾ ਫੈਸਲਾ ਲੈਂਦੇ ਆ, ਕਿਉਂਕਿ G7 summit ਦਾ ਏਜੰਡਾ ਹੋਰ ਸੀ, ਭਾਰਤ ਕੈਨੇਡਾ ਦੇ ਸਬੰਧ ਏਜੰਡਾ ਨਹੀਂ ਸੀ, ਅੰਤਰਰਾਸ਼ਟਰੀ ਏਜੰਡਾ ਸੀ। ਲੇਕਿਨ ਉੱਥੇ ਇਹਨਾਂ ਦੋਨਾਂ ਆਗੂਆਂ ਨੇ ਮਿਲ ਕੇ
ਤੇ G7 ਦੇ ਇਨਵਾਈਟੀ ਸੀਗੇ ਨਾ।
ਇਨਵਾਈਟੀ ਸੀ, ਲੇਕਿਨ ਉਸ ਮੌਕੇ ਤੇ ਇਹਨਾਂ ਦੋਨਾਂ ਦੇਸ਼ਾਂ ਦੇ ਆਗੂਆਂ ਨੇ, ਜੋ ਮੈਂ ਮਹਿਸੂਸ ਕਰਦਾ, ਲੋਕਾਂ ਦੀਆਂ ਭਾਵਨਾਵਾਂ ਨੂੰ ਤਰਜੀਹ ਦਿੱਤੀ। ਬੱਲੀ ਜੀ, ਜਦੋਂ ਕੂਟਨੀਤਿਕ ਸੰਬੰਧ ਖਰਾਬ ਹੁੰਦੇ ਆ ਜਾਂ ਬਣਦੇ, ਉਸ ਦੇ ਪਿੱਛੇ ਲੰਬੀਆਂ ਮੀਟਿੰਗਾਂ ਹੁੰਦੀਆਂ, ਲੰਬੀ ਬ੍ਰੇਨਸਟਾਰਮਿੰਗ ਹੁੰਦੀ ਹੈ, ਡੈਲੀਬਰੇਸ਼ਨਸ ਹੁੰਦੀਆਂ, ਫਿਰ ਜਾ ਕੇ ਅਨਾਉਂਸਮੈਂਟ ਹੁੰਦੀ ਹੈ। ਲੇਕਿਨ ਇਹ ਜਿਹੜੀ ਅਨਾਉਂਸਮੈਂਟ ਹੋਈ ਆ, ਇਹ ਭਾਵਨਾਵਾਂ ਚੋਂ ਨਿਕਲੀ ਹੋਈ ਅਨਾਉਂਸਮੈਂਟ ਹੈ ਔਰ ਦੋ ਵੱਡੇ ਲੀਡਰਾਂ ਦੀ ਦਾਰਸ਼ਨਿਕਤਾ, ਦੂਰ ਅੰਦੇਸ਼ੀ ਚੋਂ ਨਿਕਲੀ ਹੈ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਦਾ ਪਿਛਲੇ 11 ਸਾਲਾਂ ਦੇ ਵਿੱਚ ਟਰੈਕ ਰਿਕਾਰਡ ਸਾਹਮਣੇ ਹੈ ਕਿ 11ਵੇਂ ਨੰਬਰ ਤੋਂ ਚੌਥੇ ਨੰਬਰ ਦੀ ਅਰਥ ਵਿਵਸਥਾ ਬਣੇ। ਲੇਕਿਨ ਜਦੋਂ ਕੈਨੇਡਾ ਦੇ ਵਿੱਚ ਚੇਂਜ ਆਈ ਹੈ, ਕੈਨੇਡਾ ਦੇ ਵਿੱਚ ਨਵੀਂ ਲੀਡਰਸ਼ਿਪ ਆਈ ਆ, ਮਾਰਕ ਕਾਰਨੀ, ਮਿਸਟਰ ਮਾਰਕ ਕਾਰਨੀ ਉੱਥੇ ਦੇ ਪ੍ਰਧਾਨ ਮੰਤਰੀ ਬਣਦੇ, ਪ੍ਰਾਈਮ ਮਿਨਿਸਟਰ ਬਣਦੇ ਆ, ਲੋਕਾਂ ਦਾ ਹੁੰਗਾਰਾ ਉਹਨਾਂ ਨੂੰ ਜਿਹੜਾ ਮਿਲਿਆ, ਇਸ ਕਰਕੇ ਮਿਲਿਆ ਕਿ ਉਹ ਅਰਥ ਵਿਵਸਥਾ ਨੂੰ ਅੱਗੇ ਲੈ ਕੇ ਜਾਣਗੇ, ਉਹ ਕੈਨੇਡੀਅਨ ਲੋਕਾਂ ਦੀ ਭਲਾਈ ਵਾਸਤੇ ਬਿਹਤਰ ਕੰਮ ਕਰਨਗੇ।
ਇਕਨੋਮਿਸਟ ਨੇ ਉਹ ਖੁਦ।
ਔਰ ਉਹ ਅਰਥ ਸ਼ਾਸਤਰੀ ਨੇ, ਔਰ ਉਸ ਨਜ਼ਰੀਏ ਤੋਂ ਲੋਕਾਂ ਨੇ ਇੱਕ ਤਰਫਾ ਫੈਸਲਾ ਕੀਤਾ। ਹੁਣ ਉਹ ਗੱਲ ਉਹਨਾਂ ਨੇ ਪ੍ਰੂਵ ਕਰ ਦਿੱਤੀ ਜਦੋਂ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੂੰ ਇਨਵੀਟੇਸ਼ਨ ਦਿੱਤਾ, ਉਸ ਵੇਲੇ ਇੱਕ ਸਟੇਟਮੈਂਟ ਦਿੱਤੀ, ਕਿਉਂਕਿ ਕੁਝ ਲੋਕਾਂ ਨੇ ਇਸ ਤੇ ਵਿਰੋਧ ਕੀਤਾ ਜਾਂ ਇਤਰਾਜ਼ ਜਤਾਇਆ ਕਿ ਕਿਉਂ ਬੁਲਾ ਰਹੇ ਹੋ।
ਵਿਰੋਧ ਕੀਤਾ।
ਔਰ ਉਹਨਾਂ ਨੇ ਬਹੁਤ ਵੱਡੇ ਸੰਕੇਤ ਇਨਵੀਟੇਸ਼ਨ ਸਮੇਂ ਦੇ ਦਿੱਤੇ ਸੀ ਕਿ ਭਾਰਤ ਦੁਨੀਆ ਦੀ ਚੌਥੀ ਵੱਡੀ ਅਰਥ ਵਿਵਸਥਾ ਹੈ ਔਰ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਗਲੋਬਲ ਸਾਊਥ ਦੇ ਇੱਕ ਅਹਿਮ ਨੇਤਾ ਹੈ ਔਰ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ, ਇਗਨੋਰ ਨਹੀਂ ਕੀਤਾ ਜਾ ਸਕਦਾ। ਇਹ ਸਟੇਟਮੈਂਟ ਔਨ ਰਿਕਾਰਡ ਹੈ। ਔਰ ਉਹ ਸਟੇਟਮੈਂਟ ਦੇ ਕੇ ਉਹਨਾਂ ਨੇ ਸੰਕੇਤ ਦੇ ਦਿੱਤੇ ਸੀ। ਤਾਂ ਤੁਸੀਂ ਦੇਖੋਗੇ ਕਿ ਕੈਨੇਡਾ ਦੇ ਵਿੱਚ ਮੇਜਰ ਹਿੱਸਾ ਹੀ ਸਾਡਾ, ਉੱਥੇ ਅਸੀਂ ਮਿਲੀਅਨਸ ਦੀ ਗਿਣਤੀ ਵਿੱਚ ਹੈਗੇ ਹਾਂ ਔਰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਸਾਡਾ ਉੱਥੇ ਇੱਕ ਪ੍ਰਭਾਵ ਹੈ। ਔਰ ਇਹ ਤਣਾਅ ਵਧਣ ਦੇ ਨਾਲ ਬੱਲੀ ਜੀ, ਜਿਹੜੇ ਸਾਡੇ ਦੁਵੱਲੇ ਸਬੰਧ ਸੀ, 9 ਬਿਲੀਅਨ ਡਾਲਰ ਦਾ ਸਾਡਾ ਵਪਾਰ ਹੈ ਕੈਨੇਡਾ ਦੇ ਨਾਲ।
ਔਰ ਲੱਖਾਂ ਦੀ ਗਿਣਤੀ ਵਿੱਚ ਸਾਡੇ ਜਿਹੜੇ ਲੋਕ ਨੇ ਪ੍ਰਵਾਸ ਕਰਦੇ
ਉਹ ਜਾਂਦੇ, ਸਟੂਡੈਂਟ ਕਿੰਨੇ ਜਾਂਦੇ ਆ?
20,000 ਵਿਦਿਆਰਥੀ ਜਿਨ੍ਹਾਂ ਨੂੰ ਸਟੱਡੀ ਪਰਮਿਟ ਮਿਲਿਆ ਹੋਇਆ ਬੱਲੀ ਜੀ, ਉਹ ਜਿਹੜੇ ਨੇ ਰਸਤੇ ਵਿੱਚ ਅਟਕੇ ਹੋਏ ਆ, ਉਹਨਾਂ ਨੂੰ ਮੌਕਾ ਨਹੀਂ ਮਿਲਿਆ।
ਅਟਕੇ।
ਔਰ ਮੈਨੂੰ ਲੱਗਦਾ ਕਿ ਹੁਣ ਸਾਰੇ ਹੀ ਰਸਤੇ ਖੁੱਲਣਗੇ। ਔਰ ਇੰਨਾ ਨਹੀਂ ਹੋਇਆ ਕਿ ਸਿਰਫ ਦੂਤਾਵਾਸ ਸੰਬੰਧ ਠੀਕ ਹੋਇਆ, ਉੱਥੇ ਨਵੀਆਂ ਅਨਾਉਂਸਮੈਂਟ ਵੀ ਹੋਈਆਂ। ਦੋਨੋਂ ਪ੍ਰਧਾਨ ਮੰਤਰੀਆਂ ਦੀ ਸਟੇਟਮੈਂਟ ਨੂੰ ਸੁਣੋਗੇ, ਉਹਨਾਂ ਨੇ ਕਿਹਾ ਕਿ ਅਸੀਂ ਨਵੇਂ ਏਰੀਆ ਵਿੱਚ ਮਿਲ ਕੇ ਕੰਮ ਕਰਾਂਗੇ।
ਕੰਮ ਕਰਾਂਗੇ, ਨਿਊ ਜਿਹੜੇ
ਟੈਕਨੋਲੋਜੀ ਵਿੱਚ ਕੰਮ ਕਰਾਂਗੇ, ਆਰਟੀਫੀਸ਼ੀਅਲ ਇੰਟੈਲੀਜੈਂਸ, ਡਿਜੀਟਲ ਸਪੇਸ ਦੀ ਗੱਲ ਹੋਈ ਹੈ। ਔਰ ਉੱਥੇ ਉਹਨਾਂ ਨੇ ਵੱਖਵਾਦੀ ਤਾਕਤਾਂ ਦੇ ਖਿਲਾਫ ਵੀ ਸੰਕੇਤ ਕੀਤਾ ਕਿ ਅਸੀਂ ਕੰਮ ਕਰਾਂਗੇ ਔਰ ਉੱਥੇ ਤੁਸੀਂ ਦੇਖੋਗੇ ਕਿ ਜਿਹੜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਜਿਹੜੀ ਨਵੀਂ ਗਵਰਨਮੈਂਟ ਹੈਗੀ ਆ, ਉੱਥੇ ਇਹ ਗੱਲ ਦਾ ਉਹਨਾਂ ਨੇ ਸਪਸ਼ਟ ਕਰ ਦਿੱਤਾ ਔਰ ਜਿਹੜੇ ਸੰਜੀਦਾ ਲੋਕ ਸੀ ਉਹਨਾਂ ਨੇ ਦੂਰੀ ਬਣਾ ਲਈ, ਵੱਖਵਾਦੀ ਸੋਚ ਤੋਂ ਅਲੱਗ ਹੋ ਗਏ।
ਜੁਆਇੰਟਲੀ।
ਤੁਸੀਂ ਦੇਖੋਗੇ ਕਿ ਉੱਥੇ ਉਹਨੂੰ ਹੁੰਗਾਰਾ ਨਹੀਂ ਮਿਲਿਆ, ਵੱਡੀ ਗਿਣਤੀ 'ਚ ਲੋਕਾਂ ਨੇ ਭਰ
ਵੈਸੇ ਤਾਂ ਦੇਖੋ, ਉਹਨਾਂ ਨੇ ਜਿਹੜੀ ਪਹਿਲਾ ਸੰਕੇਤ ਸੀ ਕਿ ਜਦੋਂ ਉਹਨਾਂ ਨੇ ਫੋਰਨ ਮਿਨਿਸਟਰ ਅਪਾਇੰਟ ਕੀਤੀ, ਉਹ ਇੰਡੀਅਨ ਮੂਲ ਦੀ ਕੀਤੀ ਲੇਡੀ, ਤੇ ਉਦੋਂ ਹੀ ਉਹਨਾਂ ਨੇ ਇੱਕ ਤਰ੍ਹਾਂ ਦਾ ਸੰਕੇਤ ਦੇ ਦਿੱਤਾ ਸੀ ਕਿ ਉਹ ਉਹਨਾਂ ਦਾ ਵੀ ਕਿਸ ਤਰ੍ਹਾਂ ਦੀ ਅਪਰੋਚ, ਕਿਸ ਤਰ੍ਹਾਂ ਦੀ ਉਹਨਾਂ ਦੀ। ਵੈਸੇ ਉਹ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਵੀ ਉਹਨਾਂ ਨੇ ਇਹੀ ਲਾਈਨ ਲਈ ਸੀ ਵੀ ਅਸੀਂ ਇੰਡੀਆ ਨਾਲ ਰਿਲੇਸ਼ਨ ਬਣਾਵਾਂਗੇ। ਇਹ ਦੱਸੋ ਵੀ ਜਿਹੜਾ ਦੂਸਰਾ ਐਸਪੈਕਟ ਹੈ, ਇਹ ਤਾਂ ਹੋ ਗਿਆ ਵੀ ਅਸੀਂ ਇਕਨੋਮੀ ਬਾਰੇ, ਬਰੋਡਰ ਟੈਕਨੋਲੋਜੀ ਬਾਰੇ, ਹੋਰ ਡਿਪਲੋਮੈਟਿਕ ਰਿਲੇਸ਼ਨ। ਜਿਹੜਾ ਦੂਸਰਾ ਐਸਪੈਕਟ ਬਹੁਤ ਜਿਹੜਾ ਕੋਈ ਵਿਰੋਧ ਹੋਇਆ ਉੱਥੇ, ਵਿਰੋਧ ਹੋ ਰਿਹਾ ਜਾਂ ਇਸ਼ੂ ਉਠਾ ਰਹੇ ਆ ਜਿਹੜੇ ਖਾਲਿਸਤਾਨੀ ਵੀ ਜਾਂ ਇੰਡੀਆ ਵਿਰੋਧੀ ਹੈਗੇ, ਉਹ ਕਹਿ ਰਹੇ ਵੀ ਉਹ ਜਿਹੜੇ ਸਿਕਿਉਰਿਟੀ ਦਾ ਸਾਡਾ ਇਸ਼ੂ ਹੈ ਜੋ ਨਿੱਜਰ ਦੇ ਮਰਡਰ ਤੋਂ ਬਾਅਦ ਹੋਇਆ, ਉਸ ਬਾਰੇ ਇਹਨਾਂ ਨੇ ਕੀ, ਦੋਨਾਂ ਨੇਤਾਵਾਂ ਨੇ ਕੀ ਅਪਰੋਚ ਬਣਾਈ ਹੈ?
ਦੇਖੋ, ਉਹ ਹੈ ਤਾਂ ਬੱਲੀ ਜੀ, ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਅਸੀਂ ਪ੍ਰਧਾਨ ਮੰਤਰੀ ਆਉਣਗੇ ਤਾਂ ਆਪਣੀ ਮਰਜ਼ੀ ਨਾਲ ਜਾਣਗੇ, ਸਾਡੀ ਮਰਜ਼ੀ ਨਾਲ। ਐਸਾ ਕੁਝ ਨਹੀਂ ਹੋਇਆ। ਪਹਿਲਾਂ ਇਸ ਤਰੀਕੇ ਨਾਲ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਔਰ ਵਧਾਈ ਵੀ ਦੇਣਾ ਚਾਹੁੰਦਾ ਕਿ ਉੱਥੋਂ ਦੇ ਜਿਹੜੇ ਸਾਡੇ ਪ੍ਰਵਾਸੀ ਪੰਜਾਬੀ ਹੈ, ਖਾਸ ਕਰਕੇ ਸਿੱਖ ਹੈ, ਉਹਨਾਂ ਨੇ ਕਿਨਾਰਾ ਕਰ ਲਿਆ। ਉਹਨਾਂ ਨੇ, ਤੁਸੀਂ ਦੇਖੋਗੇ, ਵੱਡੀ ਗਿਣਤੀ ਵਿੱਚ ਸਵਾਗਤ ਹੋਇਆ। ਵਿਰੋਧ ਜਿਹੜਾ ਸੀਗਾ ਉਹ ਸੰਕੇਤਕ ਕਿਤੇ ਥੋੜ੍ਹੇ ਲੋਕਾਂ ਨੇ ਉਹ ਕੀਤਾ, ਨਾ ਤਾਂ ਉੱਥੋਂ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ ਮੌਕਾ ਦਿੱਤਾ, ਨਾ ਹੀ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ। ਔਰ ਉਹ ਮਾਮਲਾ ਜਿਹੜਾ ਸੀਗਾ, ਜਿਹੜੀ ਮੇਰੀ ਜਾਣਕਾਰੀ, ਜਿਹੜਾ ਆਖਰੀ ਦਿਨ ਉਹਨਾਂ ਦਾ, ਜਿਸ ਦਿਨ ਪ੍ਰਧਾਨ ਮੰਤਰੀ ਨੇ ਵਾਪਸ ਆਉਣਾ ਸੀ, ਉਸ ਵੇਲੇ 35-40 ਲੋਕ ਸੀਗੇ ਰਹਿ ਗਏ ਔਰ ਉਹ ਵੀ ਆਪਣਾ ਕੰਮ ਸਮੇਟ ਕੇ ਚਲੇ ਗਏ। ਮੇਰੀ ਇਹ ਜਾਣਕਾਰੀ ਹੈ।
ਨਹੀਂ, ਮੈਂ ਦੂਸਰੀ ਗੱਲ ਕਰਦਾ ਕਿ ਉਹਨਾਂ ਨੇ ਇਸ ਮਸਲੇ ਤੇ ਵੀ ਕੋਈ ਕੀਤਾ ਹੈ ਕਿ ਇਹਨੂੰ ਕਿਵੇਂ ਨਜਿੱਠਿਆ ਜਾਏਗਾ, ਜਿਹੜਾ ਉਹਨੂੰ ਐਡਰੈਸ ਵੀ ਕੀਤਾ ਉਹਦੇ 'ਚ ਕਿ ਜਿਹੜਾ ਉਹ ਜਿਹੜੇ ਸਿਕਿਉਰਿਟੀ ਕੰਸਰਨਸ ਨੇ ਵੀ ਉਹਨਾਂ ਨੂੰ ਅਲੱਗ।
ਬਿਲਕੁਲ, ਇਹ ਸੰਕੇਤ ਹੈਗਾ। ਤੁਸੀਂ ਧਿਆਨ ਨਾਲ ਸਟੇਟਮੈਂਟ ਨੂੰ ਸੁਣੋਗੇ, ਖਾਸ ਕਰਕੇ ਮਾਰਕ ਕਾਰਨੀ ਦੀ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਇਹ ਸੰਕੇਤ ਦਿੱਤਾ ਹੈਗਾ ਕਿ ਅਸੀਂ ਮਿਲ ਕੇ ਕੰਮ ਕਰਾਂਗੇ। ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਮਿਲ ਕੇ ਕੰਮ ਕਰਾਂਗੇ।
ਉਹ ਇੱਕ ਦੂਜੇ ਨਾਲ ਜਿਹੜੀ ਸ਼ੇਅਰ, ਆਦਾਨ ਪ੍ਰਦਾਨ ਦੀ ਸ਼ੇਅਰ ਕਰ। ਅੱਛਾ, ਹੁਣ ਇਹ ਦੱਸੋ, ਇਹਦਾ ਕੀ ਅਸਰ ਪਏਗਾ ਉੱਥੋਂ ਦੇ ਡਾਇਸਪੋਰਾ ਤੇ, ਜਿਹੜਾ ਹੁਣ ਇਹ ਆਪਣਾ ਰਿਲੇਸ਼ਨ ਨਾਰਮਲ ਵੱਲ ਜਾਏ, ਉੱਥੋਂ ਦੇ ਡਾਇਸਪੋਰਾ ਤੇ ਕੀ ਅਸਰ ਪਏਗਾ ਤੇ ਸਾਡੇ ਮੁਲਕ 'ਚ ਕੀ ਅਸਰ ਪਏਗਾ ਇਸ ਡਿਵੈਲਪਮੈਂਟ ਦਾ, ਕੀ ਲੱਗਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਪ੍ਰਵਾਸੀ ਭਾਰਤੀਆਂ ਦੇ ਜਿਹੜੇ ਸਮਾਜਿਕ ਜਿਹੜਾ ਸਾਡਾ ਸਟੇਕ ਹੈ, ਉਹ ਸੁਖਾਲਾ ਹੋ ਗਿਆ। ਸਾਡਾ ਜਿਹੜਾ ਪ੍ਰਵਾਸ ਸੀ ਹੋਣਾ ਜਾਂ ਲੋਕਾਂ ਨੇ ਆਉਣਾ ਜਾਣਾ ਸੀ, ਕਿਉਂਕਿ ਲੋਕਾਂ ਦੇ ਘਰ-ਬਾਰ ਇੱਥੇ ਆ ਜੀ, ਜ਼ਮੀਨਾਂ ਜਾਇਦਾਦਾਂ ਇੱਥੇ ਆ ਬੱਲੀ ਜੀ।
ਹਰ ਤੀਜੇ ਘਰ ਚੋਂ ਗਿਆ ਹੋਇਆ ਸਾਡੇ ਤਾਂ ਕੈਨੇਡਾ
ਦੇ। ਕਿਸੇ ਦੇ ਬਜ਼ੁਰਗ ਇੱਥੇ ਬੈਠੇ ਆ, ਕਿਸੇ ਦੇ ਚਾਚੇ ਤਾਏ ਇੱਥੇ ਬੈਠੇ ਆ, ਵਿਆਹਾਂ ਸ਼ਾਦੀਆਂ ਤੇ ਉਹ ਸੁਖਾਲਾ ਹੋ ਗਿਆ। ਦੂਸਰਾ ਸੀ ਜਿਹੜੇ ਵਿਦਿਆਰਥੀ ਜਿਨ੍ਹਾਂ ਨੇ ਪੜ੍ਹਾਈ ਵਾਸਤੇ ਉੱਥੇ ਜਾਣਾ ਸੀਗਾ ਵੱਡੀ ਗਿਣਤੀ 'ਚ, ਮੈਨੂੰ ਲੱਗਦਾ ਕਿ ਜਦੋਂ ਸਬੰਧ ਸੁਧਰਨਗੇ, ਸੁਭਾਵਿਕ ਤੌਰ ਤੇ ਉੱਥੋਂ ਦੀਆਂ ਸੰਸਥਾਵਾਂ ਵੀ ਜਿਹੜੀਆਂ ਨੇ ਉਹ ਚਾਹੁੰਦੀਆਂ ਨੇ ਕਿ ਜਿਹੜੇ ਭਾਰਤੀ ਵਿਦਿਆਰਥੀ ਉੱਥੇ ਆ ਕੇ ਪੜ੍ਹਾਈ ਕਰਨ ਦੇ ਆ, ਤੇ ਸਾਰੇ ਹੀ ਰਸਤੇ ਖੁੱਲ੍ਹਣਗੇ। ਲੇਕਿਨ ਸਭ ਤੋਂ ਵੱਡਾ ਜਿਹੜਾ ਇਹਦਾ ਪ੍ਰਭਾਵ ਹੈ, ਉਹ ਮੈਂ ਸਮਝਦਾ ਕਿ ਵਪਾਰ ਜਿਹੜਾ ਸਾਡਾ ਹੈ ਕੈਨੇਡਾ ਔਰ ਨਵੇਂ ਖੇਤਰ ਜਿਹੜੇ, ਖਾਸ ਕਰਕੇ ਤੁਹਾਨੂੰ ਬੱਲੀ ਜੀ ਜਾਣਕਾਰੀ ਹੋਵੇਗੀ ਕਿ ਸਾਡੀ ਜਿਹੜੀ ਖੇਤੀ ਦੇ ਵਿੱਚ ਜਿਹੜੇ ਸਾਧਨ ਯੂਜ਼ ਕਰਦੇ ਆ, ਟੈਕਨੋਲੋਜੀ ਯੂਜ਼ ਕਰਦੇ ਆ, ਉੱਥੇ ਵਿੱਚ ਬਹੁਤ ਵੱਡਾ ਆਦਾਨ ਪ੍ਰਦਾਨ ਸਾਡਾ ਚੱਲ ਰਿਹਾ।
ਇਕਨੋਮੀ।
ਮਹਿੰਦਰਾ ਐਂਡ ਮਹਿੰਦਰਾ ਨੇ ਉੱਥੇ ਦੀਆਂ ਕੰਪਨੀਆਂ ਨਾਲ ਟਾਈ ਅਪ ਕੀਤਾ, ਸਾਡੀਆਂ ਬਹੁਤ ਸਾਰੀਆਂ ਕੰਪਨੀਆਂ ਉੱਥੇ ਕੰਮ ਕਰ ਰਹੀਆਂ, ਕੈਨੇਡਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਇੱਥੇ ਆ ਕੇ ਭਾਰਤ ਦੇ ਵਿੱਚ ਉਹਨਾਂ ਨੇ ਕੰਮ ਸ਼ੁਰੂ ਕੀਤਾ, ਜਿਸ ਦੇ ਨਤੀਜੇ ਸਾਹਮਣੇ ਆਉਣੇ ਆ। ਇਹ ਦੁਵੱਲੇ ਸਬੰਧਾਂ ਦੇ ਵਿੱਚ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਇੱਕ ਸੰਕਟ ਪੈਦਾ ਹੋ ਗਿਆ ਸੀ, ਉਹ ਸਾਰੇ ਰਫਾ ਹੋ ਜਾਣਗੇ। ਸਾਡੀ ਅਕੈਡਮਿਕ ਇੰਸਟੀਟਿਊਸ਼ਨ ਦੀ ਕੋਲੈਬੋਰੇਸ਼ਨ ਜਿਹੜੀਆਂ ਨੇ ਉਹ ਅੱਗੇ ਵਧਣਗੀਆਂ। ਲੋਕਾਂ
ਪਹਿਲਾਂ ਹੈਗੀਆਂ, ਪਹਿਲਾਂ ਵੀ ਹੈਗੀ।
ਬਹੁਤ ਨੇ ਜੀ।
ਹਾਂ,
ਪਹਿਲਾਂ ਨੇ ਅਕੈਡਮਿਕ ਕੋਲੈਬੋਰੇਸ਼ਨ ਕੈਨੇਡਾ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੀਆਂ, ਇੱਥੇ ਪੰਜਾਬ ਦੇ ਵਿੱਚ ਵੀ ਬਹੁਤ ਹੈ ਔਰ ਭਾਰਤ ਦੇ ਵਿੱਚ ਹੈ।
ਉਹਦੇ 'ਚ ਵੀ ਖੜੋਤ ਆ ਗਈ ਸੀ ਨਾ।
ਉਸ ਦੇ ਵਿੱਚ ਵੀ ਸੁਭਾਵਿਕ ਹੈ ਕਿ ਜਦੋਂ
ਸਾਡੇ ਤਾਂ ਦਾਲਾਂ ਜਿਹੜੀਆਂ ਕੈਨੇਡਾ ਤੋਂ ਇੰਪੋਰਟ ਕਰਦੇ ਕਿਸੇ ਨੇ ਕਿੰਨੀਆਂ ਸੀ, ਉਹ ਰੁਕ ਗਿਆ ਸੀ ਕੰਮ।
ਨਹੀਂ, ਉੱਥੋਂ ਛੋਲੇ ਉੱਥੇ ਆਉਂਦੇ ਜੀ, ਦਾਲਾਂ ਉੱਥੋਂ ਆਉਂਦੀਆਂ ਔਰ ਸਾਡੀਆਂ ਦਵਾਈਆਂ ਉੱਥੇ ਜਾਂਦੀਆਂ, ਸਾਡੀ ਟੈਕਨੋਲੋਜੀ ਉੱਥੇ ਜਾਂਦੀ ਔਰ ਜਿਹੜੇ ਸਾਡੇ ਸਾਫਟਵੇਅਰ ਨੇ ਉਹ ਕੈਨੇਡਾ ਦੇ ਵਿੱਚ ਯੂਜ਼ ਹੁੰਦੇ ਆ। ਤਾਂ ਦੋਨੋਂ ਦੇਸ਼ਾਂ ਦੇ ਵਿੱਚ ਜਿਹੜਾ 9 ਬਿਲੀਅਨ ਡਾਲਰ ਦਾ ਵਪਾਰ ਹੈ ਲਗਭਗ ਬੱਲੀ ਜੀ, ਉਹ ਬਰਾਬਰ ਦਾ ਹੈ। ਉਨਾ ਹੀ ਇੰਪੋਰਟ ਹੈ, ਉਨਾ ਹੀ ਐਕਸਪੋਰਟ ਹੈ।
ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਸੀਗਾ, ਗੱਲਬਾਤ ਸੀ,
ਉਹ ਵੀ ਅੱਗੇ ਵਧੇਗੀ, ਸੁਭਾਵਿਕ ਤੌਰ ਤੇ ਅੱਗੇ ਵਧੇਗੀ। ਸੁਭਾਵਿਕ ਤੌਰ ਤੇ ਅੱਗੇ ਵਧੇਗੀ। ਇਸ ਦੇ ਵਿੱਚੋਂ ਤੁਸੀਂ ਦੇਖੋਗੇ ਜਦੋਂ ਦੋਨੋਂ ਪਾਸਿਓਂ ਪ੍ਰੋਗਰੈਸਿਵ ਲੀਡਰਸ਼ਿਪ ਇਕੱਠੀ ਹੋਈ ਹੈ, ਕਿਉਂਕਿ ਲੀਡਰਸ਼ਿਪ ਨੇ ਹੀ ਬੱਲੀ ਜੀ ਡਿਸੀਜਨ ਲੈਣੇ ਹੁੰਦੇ ਆ। ਇੱਕ ਵਿਚਾਰਧਾਰਾ, ਇੱਕ ਸੋਚ, ਉਹ ਪ੍ਰਧਾਨ ਮੰਤਰੀ ਆਪਦੇ ਦੇਸ਼ ਦੇ ਲੋਕਾਂ ਨੂੰ ਪ੍ਰੋਮਿਸ ਕਰਕੇ ਪ੍ਰਧਾਨ ਮੰਤਰੀ ਬਣੇ ਆ ਔਰ ਉਹਨਾਂ ਨੇ ਭਾਰਤ ਦੇ ਨਾਲ ਰਿਸ਼ਤਿਆਂ ਨੂੰ ਬਣਾਉਣ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹ ਇੱਕ ਵੱਡੀ ਅਰਥ ਵਿਵਸਥਾ ਨੂੰ ਅਣਦੇਖਾ ਨਹੀਂ ਕਰ ਸਕਦੇ।
ਔਰ ਇਹਦੇ ਵਿੱਚ ਮੈਨੂੰ ਤਾਂ ਵੱਡੀਆਂ ਸੰਭਾਵਨਾਵਾਂ ਨਜ਼ਰ ਆਉਂਦੀਆਂ।
ਹਾਂ, ਕਿਉਂਕਿ ਗਲੋਬਲ ਸਿਸਟਮ ਜਿਹੜਾ ਹੈਗਾ ਉਹਦੇ 'ਚ ਉਹ ਰਾਤ ਮੈਂ ਉੱਜਲ ਦੋਸਾਂਝ ਦੀ ਕੀਤੀ ਸੀ, ਉਹ ਕਹਿੰਦਾ ਸੀ, ਉਹ ਕਹਿੰਦੇ ਵੀ ਜਿਹੜਾ 1/3 ਪਾਪੂਲੇਸ਼ਨ ਦਾ ਦੁਨੀਆ ਦਾ ਹਿੱਸਾ ਹੈ ਵੀ ਚਾਈਨਾ ਤੇ ਇੰਡੀਆ, ਵੀ ਉਹਨੂੰ ਤੁਸੀਂ ਇਗਨੋਰ ਕਰਕੇ ਕਿਵੇਂ ਚੱਲਦੇ? ਸਪਲਾਈ ਚੇਨ ਜਿਹੜੀ ਹੈ ਸਾਰੀ ਉਹ ਇੱਥੇ ਹੈਗੀ, ਟੋਟਲ ਜੁੜੇ ਹੋਏ ਨੇ। ਤੇ ਇਹ ਦੱਸੋ ਕਿ ਇਹਦੇ 'ਚ ਜਿਹੜੀ PM Modi ਦੀ Diplomacy ਹੈ ਜਾਂ PM Modi ਦਾ ਰੋਲ ਹੈ, ਮਤਲਬ ਅਦਰਵਾਈਜ਼ ਵੀ ਉਹਦੀ ਕਾਮਯਾਬੀ ਹੋਈ ਹੈ ਜਾਂ ਤੁਸੀਂ ਕਹਿੰਦੇ ਵੀ ਉਹਨਾਂ ਨੇ ਸੋਚਿਆ, ਤੇ ਇੱਕ ਤਾਂ ਉਹਨਾਂ ਨੇ ਸੋਚਿਆ ਵੀ ਸਾਨੂੰ ਲੋੜ ਹੈਗੀ, ਪਰ PM Modi ਦੇ ਉਹਦੀ Diplomacy ਦਾ ਕੀ ਰੋਲ ਹੈ ਇਹਦੇ 'ਚ?
ਦੇਖੋ ਬੱਲੀ ਜੀ, ਸੁਭਾਵਿਕ ਹੈ ਕਿ ਜਿਹੜਾ ਇਸ ਵੇਲੇ ਭਾਰਤ ਦੀ ਕੂਟਨੀਤਿਕ ਜਿਹੜੀ ਪਹੁੰਚ ਹੈ, ਕੱਲਾ ਕੈਨੇਡਾ ਦੀ ਗੱਲ ਨਾ ਕਰ ਰਿਹਾ, ਪੂਰੇ ਦੁਨੀਆ ਦੇ ਵਿੱਚ ਉਹਦੀ ਅਗਵਾਈ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਕਰ ਰਹੇ ਆ। ਔਰ ਜਦੋਂ ਕੈਨੇਡਾ ਵੀ ਜਾਂਦੇ ਆ, ਉਹ ਸਿੱਧੇ ਕੈਨੇਡਾ ਨਹੀਂ ਗਏ, ਪਹਿਲਾਂ ਸਾਈਪਰਸ ਰੁਕੇ ਆ। ਔਰ ਸਾਈਪਰਸ ਤੁਹਾਨੂੰ ਪਤਾ ਹੋਵੇਗਾ 23 ਸਾਲ ਬਾਅਦ ਕੋਈ ਪ੍ਰਧਾਨ ਮੰਤਰੀ ਸਾਈਪਰਸ ਗਿਆ ਹੈ। ਔਰ ਸਾਈਪਰਸ ਯੂਨਾਈਟਿਡ ਨੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਮਿੱਤਰ ਦੇਸ਼ ਹੈ ਭਾਰਤ ਦਾ, ਜਿਹੜਾ ਕਿ ਹਮੇਸ਼ਾ ਭਾਰਤ ਦੀ ਹਮਾਇਤ ਕਰਦਾ ਹੈ। ਔਰ ਉਸ ਮਿੱਤਰਤਾ ਦਾ ਅਹਿਸਾਸ ਕਰਾਉਣ ਵਾਸਤੇ ਪ੍ਰਧਾਨ ਮੰਤਰੀ ਜੀ ਉੱਥੇ ਰੁਕੇ ਔਰ ਉੱਥੇ ਦਾ ਹਾਈਐਸਟ ਜਿਹੜਾ ਅਵਾਰਡ, ਸਿਵਲੀਅਨ ਅਵਾਰਡ ਆ, ਉਹ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ ਗਿਆ। ਉਹ ਵਾਪਸੀ ਤੇ ਉਹ ਕਰੋਸ਼ੀਆ ਰੁਕੇ ਨੇ ਅੱਜ। ਉਹ ਕਰੋਸ਼ੀਆ ਵਿੱਚ ਵੀ ਕਰੋਸ਼ੀਆ ਦੀ ਇੱਕ ਆਪਣੀ ਅਹਿਮੀਅਤ ਹੈ ਔਰ ਉੱਥੇ ਇਤਿਹਾਸ ਵਿੱਚ ਪਹਿਲੀ ਵਾਰੀ ਕੋਈ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਗਿਆ। ਤੁਸੀਂ ਦੇਖੋ, ਆਉਂਦੇ ਵੀ ਜਾਂਦੇ ਵੀ ਉਹਨਾਂ ਨੇ ਇਸ ਚੀਜ਼ ਨੂੰ ਤਰਜੀਹ ਦਿੱਤੀ ਹੈ ਕਿ ਮੈਂ ਆਪਣੇ ਦੇਸ਼ ਦੀ ਗੱਲ ਕਿੱਥੇ ਕਿੱਥੇ ਰੱਖ ਸਕਦਾ ਹੈਗਾ। ਔਰ ਸੁਭਾਵਿਕ ਤੌਰ ਤੇ ਇਹ ਭਾਰਤ ਦੇ ਪ੍ਰਧਾਨ ਮੰਤਰੀ ਦੀ ਕੂਟਨੀਤਿਕ ਜਿਹੜੀ ਹੈਗੀ ਆ, ਮੈਂ ਸਮਝਦਾ ਕਿ ਉਹਨਾਂ ਦੀ ਸਫਲਤਾ ਹੈ, ਜਿੱਥੇ ਵਿੱਚ ਉਹਨਾਂ ਨੇ ਲੋਕਾਂ ਦੀਆਂ ਭਾਵਨਾਵਾਂ ਦਾ ਤਾਂ ਖਿਆਲ ਰੱਖਿਆ, ਲੇਕਿਨ ਦੇਸ਼ ਜਿਹੜਾ ਉਹ ਹਮੇਸ਼ਾ ਕਹਿੰਦੇ ਕਿ ਨੇਸ਼ਨ ਫਸਟ। ਔਰ ਮੈਂ ਇਹ ਗੱਲ ਵੀ ਇੱਥੇ ਕਹਿਣ ਵਿੱਚ ਮੈਨੂੰ ਕੋਈ ਝਿਜਕ ਨਹੀਂ ਹੈਗੀ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਸੂਝ-ਬੂਝ ਵੀ ਬਿਲਕੁਲ ਸਾਹਮਣੇ ਹੈ ਔਰ ਉਹਨਾਂ ਨੇ ਬੜਾ ਸੁਹਿਰਦ ਫੈਸਲਾ ਲਿਆ ਹੈਗਾ, ਕਿਉਂਕਿ ਦੋਨਾਂ ਦੇਸ਼ਾਂ ਦੇ ਪਰਸਪਰ ਸੰਬੰਧਾਂ ਦੇ ਨਾਲ ਹੀ ਫੈਸਲਾ ਲਿਆ ਜਾ ਸਕਦਾ।
ਤੁਹਾਡਾ ਮਤਲਬ ਵੀ PM Modi ਨੇ ਉਹ ਮੁਲਕ ਵੀ ਜਿਨ੍ਹਾਂ ਨੂੰ ਇਗਨੋਰ ਕੀਤਾ ਹੋਇਆ ਸੀ, ਜਿਨ੍ਹਾਂ ਨੂੰ ਅਸੀਂ, ਸਾਡੇ ਭਾਵੇਂ ਮਿੱਤਰ ਸੀਗੇ, ਪਰ ਉਹਨਾਂ ਨੂੰ ਕਦੇ ਉਹਨਾਂ ਦੀ ਕੇਅਰ ਨਹੀਂ ਸੀ ਕੀਤੀ ਜਾਂ ਉਹਨਾਂ ਨੂੰ ਵਿਜ਼ਿਟ ਨਹੀਂ ਕੀਤਾ, ਉਹਨਾਂ ਨਾਲ ਰਾਬਤਾ ਨਹੀਂ ਸੀ ਬਣਾਇਆ, ਵੀ ਉਹਨਾਂ ਨੂੰ ਵੀ ਹੁਣ ਨਾਲ ਰਾਬਤਾ ਬਣਾ ਲਿਆ। ਤੁਹਾਡਾ ਮਤਲਬ ਇਹ ਹੈ ਕਹਿਣ ਤੋਂ ਭਾਵ?
ਦੇਖੋ ਕਿ ਜਿਹੜੀ ਭਾਰਤ ਦੀ ਵਿਦੇਸ਼ ਨੀਤੀ ਵਿੱਚ ਵੱਡੇ ਬਦਲਾਅ ਜਿਹੜੇ ਨੇ ਤੁਹਾਡੇ ਸਾਹਮਣੇ ਨੇ, ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਪਾਕਿਸਤਾਨ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੀ ਉਹਨਾਂ ਦਾ ਨਿਤਾਰਾ ਹੋਇਆ।
ਔਰ ਭਾਰਤ ਨੇ ਆਪਣੇ ਦਰਵਾਜ਼ੇ ਜਿਹੜੇ ਨੇ ਜਾਂ ਆਪਣੇ ਰਿਸ਼ਤੇ ਆ ਹੋਰ ਮਜ਼ਬੂਤ ਕਰਨ ਵਾਸਤੇ ਨਵੇਂ ਦੇਸ਼ਾਂ ਨੂੰ ਵੀ ਆਪਣੇ ਨਾਲ ਜੋੜਨ ਦਾ ਜਿਹੜਾ ਉਹ ਕੰਮ ਸ਼ੁਰੂ ਕੀਤਾ ਹੈ। ਭਾਰਤ ਦੀ ਬੜੀ ਇੱਕ ਸੋਲਿਡ ਅਪਰੋਚ ਵੀ ਹੈ ਤੇ ਬੈਲੈਂਸ ਵੀ ਹੈ। ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਤੁਸੀਂ ਦੇਖੋਗੇ ਕਿ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਭਾਰਤ ਦੇ ਮਿੱਤਰ ਦੇਸ਼ ਨੇ ਉਹਨਾਂ ਦੀ ਮਿੱਤਰਤਾ ਨੂੰ।
ਤੁਸੀਂ ਗਏ ਸੀ ਇੱਕ ਡੈਲੀਗੇਸ਼ਨ, ਤੁਸੀਂ ਕਿੱਥੇ ਗਏ ਸੀ?
ਮੈਂ ਗਿਆ ਸੀਗਾ ਜੀ, ਸਾਡਾ ਡੈਲੀਗੇਸ਼ਨ 1 ਸੀਗਾ, ਜਿਸ ਦੇ ਵਿੱਚ ਅਸੀਂ ਬਹਿਰੀਨ, ਕੁਵੈਤ, ਸਾਊਦੀ ਅਰੇਬੀਆ ਤੇ ਅਲਜੀਰੀਆ ਵਿੱਚ ਗਏ ਸੀ। ਇਹ ਚਾਰੋਂ ਹੀ ਇਸਲਾਮਿਕ ਦੇਸ਼ ਹੈ ਜੀ। ਤਿੰਨ ਗਲਫ ਕੰਟਰੀਜ਼ ਹੈ, ਇੱਕ ਅਫਰੀਕਨ ਕੰਟਰੀ। ਲੇਕਿਨ ਚਾਰੋਂ ਇਸਲਾਮਿਕ ਦੇਸ਼ ਹੋਣ ਕਰਕੇ, ਕਿਉਂਕਿ ਸਾਡੇ ਸਾਹਮਣੇ ਚੁਣੌਤੀ ਸੀ ਜਾਣ ਤੋਂ ਪਹਿਲਾਂ ਕਿ ਉੱਥੇ ਪਾਕਿਸਤਾਨ ਜ਼ਰੂਰ ਆਪਣਾ ਇਸਲਾਮਿਕ ਦੇਸ਼ ਹੋਣ ਦਾ ਵਿਕਟਮ ਕਾਰਡ ਪਲੇ ਕਰਦਾ ਹੋਵੇ। ਪਰ ਸਾਨੂੰ ਉੱਥੇ ਜਾ ਕੇ ਬੜੇ ਨਵੇਂ ਤਜਰਬੇ ਹੋਏ ਬੱਲੇ ਜੀ। ਇੱਕ ਤਾਂ ਇਹ ਹੋਇਆ ਕਿ ਇਹਨਾਂ ਦੇਸ਼ਾਂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਪਹਿਲਾਂ ਹੀ ਆਪਦੇ ਜਾਤੀ ਤੌਰ ਤੇ ਵੀ ਸੰਬੰਧ ਉਹਨਾਂ ਨੇ ਕਾਫੀ ਵਧੀਆ ਬਣਾਏ ਆ, ਖਾਸ ਕਰਕੇ ਸਾਊਦੀ ਅਰੇਬੀਆ ਦੇ ਵਿੱਚ ਤੀਜਾ। ਲੇਕਿਨ ਜਦੋਂ ਅਸੀਂ ਜਾ ਕੇ ਉੱਥੇ ਭਾਰਤ ਦਾ ਪੱਖ ਰੱਖਿਆ, ਓਵੈਸੀ ਸਾਹਿਬ ਸੀ, ਗੁਲਾਮ ਨਬੀ ਆਜ਼ਾਦ ਸੀ, ਮੁਸਲਮ ਵੱਡੇ ਲੀਡਰ ਸਾਡੇ ਦੇਸ਼ ਦੇ, ਉਹ ਡੈਲੀਗੇਸ਼ਨ ਦਾ ਹਿੱਸਾ ਸੀ। ਉੱਥੇ ਸਭ ਤੋਂ ਵੱਡੀ ਜਿਹੜੀ ਗੱਲ ਅਚੀਵਮੈਂਟ ਹੋਈ ਹੈ ਬੱਲੇ ਜੀ, ਕਿ ਪਾਕਿਸਤਾਨ ਨੂੰ ਅੰਤਰਰਾਸ਼ਟਰੀ ਸੰਸਥਾਵਾਂ ਤੋਂ ਫੰਡਿੰਗ ਮਿਲਦੀ ਹੈ, ਕਿਉਂਕਿ ਉੱਥੇ ਦੀ ਵੈਲਫੇਅਰ ਵਾਸਤੇ ਪਾਕਿਸਤਾਨ ਦੀ ਆਰਥਿਕ ਹਾਲਾਤ ਠੀਕ ਨਹੀਂ ਹੈ।
ਤਾਂ ਹੁਣ ਵੀ IMF ਤੋਂ ਮਿਲੀ।
ਪੋਲੀਓ ਵਾਸਤੇ ਬਹੁਤ ਸਾਰੀ ਮਿਲੀ ਹੈ, ਤੋਂ ਮਿਲੀ ਆ, ਸਾਊਦੀ ਅਰੇਬੀਆ ਤੋਂ ਵੀ ਮਿਲੀ ਹੈ, ਲੇਕਿਨ ਉਹ ਮਿਸਯੂਜ਼ ਹੁੰਦਾ ਸੀ। ਲੇਕਿਨ ਅਸੀਂ ਉੱਥੇ ਮੁੱਦਾ ਰੱਖਿਆ ਇਹਨਾਂ ਦੇਸ਼ਾਂ ਸਾਹਮਣੇ ਕਿ ਜਿਹੜੀ ਫਾਈਨੈਂਸ਼ੀਅਲ ਆਡਿਟ ਟਾਸਕ ਫੋਰਸ ਹੈ, FATF ਹੈ, ਉਸ ਦੀ ਗ੍ਰੇ ਲਿਸਟ ਵਿੱਚ ਪਾਕਿਸਤਾਨ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਫੰਡਿੰਗ ਜਿਹੜੀ ਹੈ ਇਹਨੂੰ ਮਿਸ ਯੂਟਿਲਾਈਜ਼ ਕਰਦਾ ਹੈ। ਔਰ ਕੱਲ੍ਹ FATF ਦੀ ਚਿੱਠੀ ਜਿਹੜੀ ਆ, ਨੋਟਿਸ ਜਾਰੀ ਹੋ ਗਿਆ ਪਾਕਿਸਤਾਨ ਨੂੰ, ਔਰ ਦੁਬਾਰਾ ਫਿਰ ਉਹ ਗ੍ਰੇ ਲਿਸਟ ਵਿੱਚ ਜਾਏਗਾ, ਕਿਉਂਕਿ ਅੱਤਵਾਦ ਚੱਲ ਹੀ ਪੈਸੇ ਦੇ ਜ਼ੋਰ ਨਾਲ ਰਿਹਾ ਜੀ। ਅਗਰ ਪੈਸਾ ਪਿੱਛੇ ਨਾ ਹੋਵੇ ਤੇ ਨਹੀਂ ਚੱਲਦਾ।
ਹੁਣ ਲਾਸਟ, ਆਖਰੀ ਵਾਂਗੂ ਸਵਾਲ ਕਹਿ ਲਓ, ਜਿਹੜਾ ਖਾਲਿਸਤਾਨੀਆਂ ਦਾ ਉਹ ਹੈਗਾ, ਖਾਲਿਸਤਾਨੀਆਂ ਦਾ ਮੁੱਦਾ, ਖਾਲਿਸਤਾਨੀ ਉੱਥੇ ਵਿਰੋਧ ਕਰ ਰਹੇ ਨੇ ਤੇ ਕੈਨੇਡਾ 'ਚ ਸਰਗਰਮ ਹੈ, ਅਮਰੀਕਾ 'ਚ ਵੀ ਕੁਛ ਹੈਗੇ ਨੇ, ਉਹ ਵੀ ਸਰਗਰਮ ਨੇ, ਤੇ ਉਹਨੂੰ ਤੁਸੀਂ ਕਿਵੇਂ ਅੰਗਦੇ ਹੋ ਵੀ ਉਹਦਾ ਕਿੰਨਾ ਕੁ ਇੰਪੈਕਟ ਹੈ ਉਹਨਾਂ ਦਾ, ਜਾਂ ਜਿਹੜੀ ਪਿਛਲੀ ਗਵਰਨਮੈਂਟ 'ਚ ਕਿੰਨਾ ਕੁ ਪ੍ਰੈਸ਼ਰ ਸੀ ਉਹ 'ਤੇ, ਤੇ ਹੁਣ ਉਹਦਾ ਫਿਊਚਰ ਕੀ ਹੈ? ਕੀ ਲੱਗਦਾ ਹੈ ਕਿ ਇਹਨੂੰ ਤੁਸੀਂ ਖਾਲਿਸਤਾਨੀਆਂ ਦਾ ਜਿਹੜੀ, ਦੇਖੋ ਕਿ ਉਹਦੇ ਰੈਮਨੈਂਟਸ ਇੱਥੇ ਵੀ ਹੈਗੇ ਨੇ, ਮਤਲਬ ਭਾਵੇਂ ਉਹ ਉੱਥੇ ਹੁਣ ਗਰੁੱਪ ਹੈਗੇ ਨੇ, ਪਰ ਉਹਦੇ ਬਾਰੇ ਕੀ ਹੈ ਹੁਣ ਕੈਨੇਡਾ ਦੇ ਕੰਟੈਕਸਟ 'ਚ ਖਾਸ ਕਰਕੇ?
ਦੇਖੋ, ਮੈਨੂੰ ਲੱਗਦਾ ਹੈ ਕਿ ਜਿਹੜੇ ਸਾਡੇ
ਦੇਖੋ, ਤੁਸੀਂ ਹੋਰ ਵੀ ਮੁਲਕਾਂ 'ਚ ਘੁੰਮਦੇ ਹੋ।
ਮੈਂ ਬੱਲੀ ਜੀ, ਮੈਂ ਤੁਹਾਨੂੰ ਹਕੀਕਤ ਜਿਹੜਾ ਮੇਰਾ ਤਜਰਬਾ ਹੈਗਾ, ਜਿਹੜੇ ਸਾਡੇ ਮੈਜੋਰਟੀ ਲੋਕ ਨੇ ਪ੍ਰਵਾਸੀ ਭਾਰਤੀ ਆ, ਉਹ ਸ਼ਾਂਤੀ ਪਸੰਦ ਹੈ, ਉਹ ਆਪਣੇ ਕੰਮਕਾਰ ਨੂੰ ਤਰਜੀਹ ਦਿੰਦੇ ਆ, ਉਹ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ, ਉਹ ਵਿਕਾਸ ਕਰਨਾ ਚਾਹੁੰਦੇ ਆ, ਉਹਨਾਂ ਦਾ ਕੋਈ ਇੰਟਰਸਟ ਨਹੀਂ।
ਲੇਕਿਨ ਗੱਲ ਇਹ ਆ ਕਿ ਜਿਹੜਾ ਆਮ ਬੰਦਾ ਕੰਮ ਕਾਰ ਵਾਲਾ ਬੋਲਦਾ ਨਹੀਂ ਹੈ। ਇਹ ਜਿਹੜੇ ਲੋਕ ਨੇ ਜਿਹੜੇ ਉਹ ਏਜੰਡਾ ਪਰਸੂ ਕਰਦੇ ਨੇ, ਉਹ ਥੋੜ੍ਹਾ ਸ਼ੋਰ ਸ਼ਰਾਬਾ ਜ਼ਿਆਦਾ ਕਰਦੇ ਆ। ਮੈਜੋਰਟੀ ਲੋਕ ਜਿਹੜੇ ਨੇ, ਉਹਨਾਂ ਦੀ ਕੋਈ ਇਹਨਾਂ ਦੇ ਨਾਲ ਹਮਦਰਦੀ ਨਹੀਂ ਹੈਗੀ। ਤੁਸੀਂ ਜਦੋਂ ਵੀ ਜਾਂਦੇ ਹੋ, ਗੱਲ ਕਰਕੇ ਦੇਖੋਗੇ, ਉਹਨਾਂ ਦਾ ਕੋਈ ਇੰਟਰਸਟ ਨਹੀਂ। ਇਹ ਨਾ ਤਾਂ ਸਿੱਖਾਂ ਦਾ ਏਜੰਡਾ, ਨਾ ਹੀ ਪੰਜਾਬੀਆਂ ਦਾ ਏਜੰਡਾ ਹੈਗਾ। ਔਰ ਜਿਹੜੇ ਪ੍ਰਭਾਵ ਮੈਂ ਹੁਣ ਉੱਥੇ ਦੇਖ ਰਿਹਾ ਕਿ ਇਸ ਵਾਰ ਜਿਹੜੀ ਨਵੀਂ ਵਜ਼ਾਰਤ ਕੈਨੇਡਾ ਦੀ ਬਣੀ ਹੈ, ਤੁਸੀਂ ਪੱਤਰਕਾਰ ਹੋ, ਤੁਸੀਂ ਵਿਸ਼ਲੇਸ਼ਣ ਕਰਕੇ ਦੇਖਿਓ ਕਿੰਨੇ ਉਹ ਲੋਕ ਜਿਹੜੇ ਉਸ ਸੋਚ ਦਾ ਕਿਤੇ ਨਾ ਕਿਤੇ ਤਾਲਮੇਲ ਰੱਖਦੇ ਸੀ, ਉਹ ਜਿਹੜੇ ਨੇ ਉਹ ਵਜ਼ਾਰਤ ਦਾ ਹਿੱਸਾ ਨਹੀਂ ਹੈਗੇ।
ਨਹੀਂ ਹੈਗੇ, ਉਹਨਾਂ ਨੇ ਬੈਲੈਂਸ ਕੀਤਾ ਐਤਕੀ।
ਇਹ ਇੱਕ ਵੱਡਾ ਸੰਕੇਤ ਹੈ ਕਿ ਉੱਥੇ ਵੀ ਜਿਹੜੀ ਉੱਥੇ ਦੀ ਵਿਵਸਥਾ ਹੈ, ਉਹਨਾਂ ਨੇ ਮਹਿਸੂਸ ਕੀਤਾ ਹੈ ਕਿ ਇਹ ਠੀਕ ਨਹੀਂ ਹੈ। ਕੈਨੇਡਾ ਜਿਹੜਾ ਹੈਗਾ, ਉਹ ਵੀ ਸ਼ਾਂਤੀ ਪਸੰਦ ਦੇਸ਼ ਹੈ, ਭਾਰਤ ਸ਼ਾਂਤੀ ਪਸੰਦ ਦੇਸ਼ ਹੈਗੇ ਆ। ਔਰ ਭਾਰਤੀ ਜਿਹੜੇ ਆ, ਉਹ ਜਾਤੀ ਤੌਰ ਤੇ ਜਾਂ ਸੁਭਾਵਿਕ ਤੌਰ ਤੇ ਜਿਹੜਾ ਸਾਡਾ ਇੱਕ ਸੁਭਾਅ ਹੈ, ਅਸੀਂ ਤਾਂ ਤਰੱਕੀ ਕਰਨਾ ਚਾਹੁੰਦੇ ਹਾਂ, ਅਸੀਂ ਵਿਕਾਸਸ਼ੀਲ ਹੈਗੇ ਹਾਂ। ਔਰ ਮੈਨੂੰ ਕੋਈ ਇਸ ਦਾ ਭਵਿੱਖ ਨਜ਼ਰ ਨਹੀਂ ਆਉਂਦਾ ਕਿ ਉਹ ਇਸ ਤੋਂ ਲੋਕ ਇਸ ਤੋਂ, ਕਿਉਂਕਿ ਇਹ ਐਕਸਪੋਜ਼ ਹੋ ਰਹੀ ਹੈ ਚੀਜ਼ ਦਿਨੋਂ ਦਿਨ।
ਅੱਛਾ, ਇੱਕ ਜਿਹੜਾ ਟਰੰਪ ਨਾਲ ਜਿਹੜੇ USA ਦੇ ਨਾਲ ਰਿਲੇਸ਼ਨਸ ਨੇ, ਅੱਜ ਫਿਰ PM ਦੀ ਗੱਲ ਹੋਈ ਹੈ ਟਰੰਪ ਨਾਲ, ਕਹਿੰਦੇ 35 ਮਿੰਟ ਗੱਲ ਹੋਈ ਹੈ ਫੋਨ ਤੇ, ਉਹਨੂੰ ਕਿਵੇਂ ਆਂਕਦੇ ਹੋ ਤੁਸੀਂ? ਉਹ ਰਿਲੇਸ਼ਨਸ ਕੀ ਕਿੱਥੇ ਪਹੁੰਚੇ ਨੇ? ਕਦੇ ਤਾਂ ਉਹ ਕਹਿੰਦਾ ਮੈਂ ਸਮਝੌਤਾ ਕਰਾਇਆ ਸੀਗਾ ਤੇ ਸਾਡੇ ਜਿਹੜੇ ਮੁਲਕ ਦਾ ਸਟੈਂਡ ਹੈ, ਅਸੀਂ ਤੀਜੀ ਧਿਰ ਦੇ ਉਹ ਵਿਚੋਲਗਿਰੀ ਨਹੀਂ ਮੰਨਦੇ।
ਨਹੀਂ, ਦੇਖੋ, ਗੱਲ ਇਹ ਹੈ ਬੱਲੀ ਜੀ, ਜੇ ਤਾਂ ਗੱਲ ਇਕੱਲੀ ਲੁਕ ਛਿਪ ਕੇ ਕੀਤੀ ਹੋਵੇ, ਫਿਰ ਤਾਂ ਕਹਿ ਸਕਦੇ ਹੋ ਕਿ ਇਸ ਦੇ ਵਿੱਚ ਕੋਈ ਖੋਟ ਹੈ। ਅੰਤਰਰਾਸ਼ਟਰੀ ਮੰਚ ਤੇ ਅੱਜ ਫਿਰ ਭਾਰਤ ਨੇ ਸਪਸ਼ਟ ਕੀਤਾ ਹੈ ਕਿ ਭਾਈ, ਨਾ ਸਾਨੂੰ ਕਿਸੇ ਦੀ ਵਿਚੋਲਗੀ ਮਨਜ਼ੂਰ ਹੈ, ਨਾ ਹੀ ਸਾਨੂੰ ਕਿਸੇ ਦੀ ਵਿਚੋਲਗੀ ਦੀ ਜ਼ਰੂਰਤ ਹੈ। ਪਾਕਿਸਤਾਨ ਦੀ ਆਪਣੀ ਰਿਕੁਐਸਟ ਤੇ ਇਹ ਗੋਲੀਬੰਦੀ ਹੋਈ ਹੈ, ਸੀਜ਼ ਫਾਇਰ ਹੋਇਆ, ਔਰ ਇਹ ਸੀਜ਼ ਫਾਇਰ ਕੋਈ ਫਾਈਨਲ ਫੈਸਲਾ ਨਹੀਂ ਹੈਗਾ, ਜੇ ਦੁਬਾਰਾ ਕਰੂਗਾ, ਦੁਬਾਰਾ ਹੋ ਜਾਊਗਾ। ਇਹ ਤਾਂ ਬੜੀ ਸਪਸ਼ਟ ਨੀਤੀ ਆ ਭਾਰਤ ਦੀ। ਜਿਹੜਾ ਨਿਊ ਨਾਰਮਲ ਹੈ ਸਾਡੀ ਵਿਦੇਸ਼ ਨੀਤੀ ਦਾ, ਉਹ ਇਹ ਹੈ ਕਿ ਅਸੀਂ ਨਾ ਤਾਂ ਪਾਕਿਸਤਾਨ ਦੇ ਲੋਕਾਂ ਦੇ ਖਿਲਾਫ ਹੈ, ਨਾ ਹੀ ਪਾਕਿਸਤਾਨ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੈ, ਲੇਕਿਨ ਆਤੰਕਵਾਦ ਦੇ ਖਿਲਾਫ, ਔਰ ਖਾਸ ਕਰਕੇ ਜਦੋਂ ਕੋਈ ਸਾਡੇ ਦੇਸ਼ ਦੇ ਲੋਕਾਂ ਤੇ ਆ ਕੇ ਹਮਲਾ ਕਰੇਗਾ, ਨਿਰਦੋਸ਼ ਲੋਕਾਂ ਦੀ ਹੱਤਿਆਵਾਂ ਕਰੇਗਾ, ਸਾਡੇ ਦੇਸ਼ ਵਿੱਚ ਬਦਅਮਨੀ, ਫਿਰਕੂ ਸਦਭਾਵਨਾ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰੇਗਾ, ਤਾਂ ਫਿਰ ਉਹਦਾ ਜਵਾਬ ਹੁਣ ਪਹਿਲਾਂ ਵਾਲਾ ਨਹੀਂ ਹੁੰਦਾ। ਪਹਿਲਾਂ ਤਾਂ ਬੱਲੀ ਜੀ ਅਸੀਂ ਪ੍ਰਤੀਕਿਰਿਆ ਦਿੰਦੇ ਸੀ, ਅਸੀਂ ਸਟੇਟਮੈਂਟ ਦਿੰਦੇ ਸੀ, ਲੇਕਿਨ ਅਸੀਂ ਕਰਦੇ ਕੁਛ ਨਹੀਂ ਸੀ। ਪਰ ਹੁਣ ਤਾਂ ਇਹ ਸਾਬਤ ਹੋ ਗਿਆ ਕਿ ਜੇ ਤੁਸੀਂ ਕਰੋਗੇ ਤੇ ਉਹ ਭਰੋਗੇ। ਤੋ ਇਹ ਪੱਖ ਅਸੀਂ ਰੱਖਿਆ ਹੈਗਾ। ਔਰ ਇਹ ਜਿਹੜਾ ਤੁਸੀਂ ਟਰੰਪ ਦੀ ਗੱਲ ਕੀਤੀ ਹੈਗੀ ਆ, ਉਸ ਮਾਮਲੇ ਵਿੱਚ ਬੜਾ ਸਪਸ਼ਟ ਹੈ ਕਿ ਨਾ ਵਿਚੋਲਗੀ ਵਾਸਤੇ ਅਪਰੋਚ ਕੀਤਾ ਸੀ, ਨਾ ਵਿਚੋਲਗੀ ਪ੍ਰਵਾਨ ਹੈ, ਨਾ ਹੀ ਜ਼ਰੂਰਤ ਹੈ ਭਾਰਤ ਨੂੰ।
ਚਲੋ, ਬਹੁਤ ਅੱਛਾ ਲੱਗਿਆ। ਵੈਸੇ ਉਹ ਫਿਰ ਉਹ ਬੋਲੀ ਜਾ ਰਹੇ ਆਪਣੇ ਲੈਵਲ ਤੇ, ਉਹ ਨਹੀਂ ਹਟ ਰਿਹਾ। ਉਹਨੇ ਕਿੰਨੇ ਵਾਰੀ ਰਿਪੀਟਡਲੀ ਕਹਿ ਤਾ, ਕਿ ਮੈਂ ਕਰਾਇਆ ਜੀ, ਮੈਂ ਵਪਾਰ ਦੇ ਉਸ ਕਰਕੇ ਕਰਵਾਇਆ, ਮੈਂ ਕਰਕੇ ਕਰਵਾਇਆ। ਤੇ ਪਾਕਿਸਤਾਨ ਵਾਲੇ ਐਕਨੋਲਜ ਵੀ ਕਰ ਰਹੇ ਆ, ਹਾਂ ਜੀ, ਉਹ ਟਰੰਪ ਦਾ ਧੰਨਵਾਦ ਵੀ ਕਰੀ ਜਾ ਰਹੇ ਆ।
ਨਹੀਂ, ਉਹ ਤਾਂ ਬਹੁਤ ਕੁਝ ਕਹਿ ਰਹੇ ਆ ਜੀ। ਹਰ ਰੋਜ਼ ਤੁਸੀਂ ਦੇਖੋਗੇ ਉਹ ਬੜੀਆਂ ਅਜੀਬੋ-ਗਰੀਬ ਆਪਣੀਆਂ ਸਟੇਟਮੈਂਟਸ ਹੈ। ਔਰ ਦੇਖੋ, ਹਾਲਾਤ ਸਾਹਮਣੇ ਹੈ ਸਭ ਦੇ, ਹੁਣ ਤਾਂ ਚੀਜ਼ਾਂ ਨੰਗੀਆਂ ਹੋ ਗਈਆਂ, ਸਾਹਮਣੇ ਆ ਗਈਆਂ। ਜਿਹੜਾ ਇਸ ਵੇਲੇ ਟੈਕਨੋਲੋਜੀ ਦਾ ਡੇਟਾ ਸਾਹਮਣੇ ਦੁਨੀਆ ਦੇ ਆਇਆ, ਉਹ ਸਾਬਤ ਹੋ ਗਿਆ ਹੈ ਕਿ ਭਾਰਤ ਨੇ ਇੱਕ ਵੀ ਗੱਲ ਜਿਹੜੀ ਹੈ, ਔਰ ਮੈਂ ਤਾਂ ਬੱਲੀ ਜੀ ਕਈ ਚੀਜ਼ਾਂ ਦਾ ਗਵਾਹ ਹੈਗਾ, ਹਿੱਸਾ ਰਿਹਾ, ਮੈਂ ਦੇਖਿਆ ਕਿ ਜਿਹੜੇ ਤੱਥ ਨੇ ਉਹ ਬੜੇ ਸਪਸ਼ਟ ਹੈਗੇ ਆ ਕਿ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਅੱਡੇ ਸੀਗੇ, ਉਹ ਨੌ ਥਾਵਾਂ ਤੇ ਹਮਲਾ ਕਰਕੇ ਤਬਾਹ ਕੀਤੇ ਆ। ਜਨਾਜ਼ੇ ਦੁਨੀਆ ਨੇ ਨਿਕਲਦੇ ਦੇਖੇ ਆ, ਭਾਵੇਂ ਉਹਨਾਂ ਜਨਾਜ਼ਿਆਂ ਨੂੰ ਉੱਥੋਂ ਦੀ ਆਰਮੀ ਨੇ ਮੋਢਾ ਦਿੱਤਾ, ਉਹ ਵੀ ਐਕਸਪੋਜ਼ ਹੋ ਗਿਆ ਕਿ ਇਹ ਸਾਰਾ ਕੁਝ ਹੈਗਾ ਆਰਮੀ ਦੀ ਛਤਰ ਛਾਇਆ ਥੱਲੇ ਹੈ। ਇੱਕ ਵਿਡੰਬਣਾ ਇਹ ਹੈਗੀ ਹੈ ਬੱਲੀ ਜੀ ਕਿ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਦੇਸ਼ਾਂ ਕੋਲੇ ਫੌਜ ਹੁੰਦੀ ਹੈ, ਲੇਕਿਨ ਇੱਥੇ ਪਾਕਿਸਤਾਨ ਦੇ ਵਿੱਚ ਫੌਜ ਦੇ ਕੋਲੇ ਦੇਸ਼ ਹੈ।
ਪਰ ਨੁਕਸਾਨ ਸਾਡਾ ਵੀ ਹੋਇਆ ਹੈ, ਉਹ ਤਾਂ ਹੁਣ ਆਰਮੀ ਅਫਸਰਾਂ ਨੇ ਮੰਨ ਲਿਆ, ਕੁਝ ਨੁਕਸਾਨ ਸਾਡਾ ਵੀ ਹੋਇਆ।
ਸੁਭਾਵਿਕ ਹੈ ਬੱਲੀ, ਜਦੋਂ ਲੜਦੇ ਹੋ ਜੀ, ਇਹ ਗੱਲ ਤਾਂ ਮੁੱਦਾ ਨਹੀਂ ਹੁੰਦੀ। ਗੱਲ ਤਾਂ ਇਹ ਹੈ ਕਿ ਤੁਸੀਂ ਜਿਹੜਾ ਆਪਣਾ ਮਿਸ਼ਨ ਸੀਗਾ
ਕੀ ਇਹ ਜਿਹੜੀ ਕੈਨੇਡਾ ਤੇ ਇੰਡੀਆ ਦੀ ਡਿਵੈਲਪਮੈਂਟ ਹੋਈ ਹੈ, ਇਹਦਾ ਹੁਣ ਸਮ ਅਪ ਕਰਕੇ ਕੀ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਲੀ ਜੀ, ਮੈਂ ਤਾਂ ਮੈਸੇਜ ਦੇਣ ਵਾਸਤੇ ਕੋਈ ਬਹੁਤ ਐਸਾ
ਨਹੀਂ, ਚਲੋ, ਵਿਦਵਾਨ ਆਪਣੀ ਭਾਵਨਾ।
ਮੇਰੀ ਇੱਕ ਜ਼ਾਤੀ ਤੌਰ ਤੇ ਜਿਹੜਾ ਮੇਰਾ ਤਜਰਬਾ ਹੈ ਕਿ ਦੇਖੋ, ਸਾਨੂੰ ਇਹ ਚੰਗੀ ਗੱਲ ਹੋਈ ਹੈ ਕਿ ਇਹ ਸਹੀ ਪਾਸੇ ਨੂੰ ਰਿਸ਼ਤੇ ਤੁਰੇ ਹੈ, ਲੇਕਿਨ ਸਾਡੀ ਭੂਮਿਕਾ ਜਿਹੜੀ ਹੈ, ਖਾਸ ਕਰਕੇ ਪੰਜਾਬੀਆਂ ਦੀ, ਉਹ ਬੜੀ ਸਪਸ਼ਟ ਹੋਣੀ ਚਾਹੀਦੀ ਹੈ ਕਿ ਅਸੀਂ ਸ਼ਾਂਤੀ ਪਸੰਦ ਹੈ ਔਰ ਅਸੀਂ ਰਿਸ਼ਤਿਆਂ ਦੀ ਬਿਹਤਰੀ ਵਾਸਤੇ ਕੰਮ ਕਰੀਏ। ਅਸੀਂ ਕੁੜੱਤਣ ਵਾਲੀਆਂ ਗੱਲਾਂ, ਵੱਖਵਾਦੀ ਗੱਲਾਂ ਜਿਹੜੀਆਂ ਹੈ, ਉਹ ਨਾ ਕਰੀਏ ਔਰ ਨਾ ਹੀ ਅਸੀਂ ਚੁੱਪ ਬੈਠੀਏ।
ਨਾ ਕਰੀਏ।
ਅਗਰ ਸੰਜੀਦਾ ਲੋਕ ਗੱਲ ਨਹੀਂ ਕਰਨਗੇ ਬੱਲੀ ਜੀ, ਤੇ ਫਿਰ ਉਹ ਜਿਹੜਾ ਝੂਠ ਹੈ, ਉਹ ਸੱਚ ਲੱਗਣ ਲੱਗ ਜਾਂਦਾ।
ਪਰ ਤੁਸੀਂ ਦੇਖੋ ਨਾ, ਜਿਹੜੀ ਤੁਸੀਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਉਹ ਉੱਥੇ ਜਿਹੜੇ ਬੱਚੇ, ਉਹ ਵੀ ਸਿੱਖ ਪਰਿਵਾਰਾਂ ਦੇ ਬੱਚੇ, ਤੇ ਉੱਥੇ ਇੱਕ ਉਹਦੇ ਗੱਡੀ ਦੇ ਮੋਦੀ ਦੀ ਫੋਟੋ ਦੇ ਉਹਦੇ ਪੈਰ ਮਾਰ ਰਹੇ, ਜੁੱਤੀਆਂ ਮਾਰ ਰਹੇ ਆ, ਤੁਸੀਂ ਸ਼ੇਅਰ ਕੀਤੀ ਆ ਉਹ, ਮਤਲਬ ਉਹ ਕੀ ਹੈ, ਉਹ ਫਿਨੋਮਨਾ ਕੀ ਹੈ, ਉਹਨੂੰ ਤੁਸੀਂ ਕਿਵੇਂ
ਬੱਲੀ ਜੀ, ਦੇਖੋ,
ਜੋ ਜ਼ਹਿਰ ਮਤਲਬ ਭਰੀ ਜਾ ਰਹੀ ਹੈ ਜਾਂ ਛੋਟੇ ਬੱਚਿਆਂ
ਦੇਖੋ, ਇਹ ਗੱਲ ਨਾ ਬੜੀ ਖਤਰਨਾਕ ਰੁਝਾਨ ਹੈ ਸਾਡੇ ਵਾਸਤੇ। ਇਹ ਹੈ ਤਾਂ ਦੇਖੋ ਸਾਰੀ ਇਹ ਸਾਈਬਰ ਵਾਰ ਹੈ, ਸੋਸ਼ਲ ਮੀਡੀਆ ਤੇ ਜਿਹੜਾ ਕ੍ਰੀਏਟ ਕਰਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ISI ਦਾ ਜਿਹੜਾ ਏਜੰਡਾ ਸੀ, ਮੁਸਲਮਾਨ ਇਸਲਾਮਿਕ ਜਿਹਾਦ ਜਿਹੜੀ ਗੱਲ ਕਰਦੇ ਨੇ, ਹੁਣ ਉਹਨਾਂ ਨੇ ਇਹਨੂੰ ਸਿੱਖ ਜਿਹਾਦ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਬੱਚਿਆਂ ਨੂੰ, ਉੱਥੇ ਛੋਟੇ ਛੋਟੇ ਬੱਚਿਆਂ ਦੇ ਮਨ ਦੇ ਵਿੱਚ ਨਫ਼ਰਤ ਭਰੀ ਜਾਂਦੀ ਆ, ਉਹਨਾਂ ਨੂੰ ਫਿਦਾਈਨ ਬਣਾਇਆ ਜਾਂਦਾ। ਇਹ ਗੱਲਾਂ ਸਾਡੇ ਸਿੱਖ ਕੌਮ ਦੇ ਤਾਂ ਬਿਲਕੁਲ ਅਸੂਲਾਂ ਦੇ ਖਿਲਾਫ ਹੈ। ਇਹ ਬਹੁਤ ਗਲਤ ਗੱਲਾਂ ਹੋ ਰਹੀਆਂ ਨੇ ਔਰ ਸਾਨੂੰ ਮੂਕ ਦਰਸ਼ਕ ਬਣ ਕੇ ਜਿਹੜਾ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਣਾ ਚਾਹੀਦਾ। ਸਾਡੀਆਂ ਸਿੱਖ ਜਥੇਬੰਦੀਆਂ ਨੇ ਕਿਨਾਰਾ ਕੀਤਾ, ਬਹੁਤ ਚੰਗੀ ਗੱਲ ਹੈ। ਔਰ ਸਾਨੂੰ ਇਸ ਜਿਹੜਾ ਸਾਡਾ ਕਹਿ ਲਓ ਨਾ ਜੀ, ਇਸ ਸਟਿੱਕਰ ਲੱਗਣ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇਸ ਏਜੰਡੇ ਤੋਂ ਸਾਨੂੰ ਬਿਲਕੁਲ ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ।
ਬਹੁਤ ਮਿਹਰਬਾਨੀ, ਸ਼ੁਕਰੀਆ। ਸਤਨਾਮ ਸੰਧੂ ਹੋਰਾਂ ਨੇ ਆਪਣੇ ਵਿਚਾਰ ਦੱਸੇ ਨੇ ਕਿ ਕੈਨੇਡਾ ਇੰਡੀਆ ਦੇ ਜੇ ਰਿਲੇਸ਼ਨ ਦੇ ਵਿੱਚ ਦੋਨਾਂ ਪ੍ਰਧਾਨ ਮੰਤਰੀਆਂ ਨੇ ਜੋ ਪਹਿਲਕਦਮੀ ਕੀਤੀ ਹੈ, ਸ਼ੁਰੂਆਤ ਕੀਤੀ ਹੈ, ਉਹ ਹਾਂ ਪੱਖੀ ਹੈ। ਉਹਦੇ ਨਤੀਜੇ ਚੰਗੇ ਨਿਕਲਣਗੇ, ਦੋਨਾਂ ਮੁਲਕਾਂ ਨੂੰ ਫਾਇਦਾ ਹੋਏਗਾ, ਦੋਨਾਂ ਮੁਲਕਾਂ ਦੇ ਲੋਕਾਂ ਨੂੰ ਫਾਇਦਾ ਹੋਏਗਾ ਤੇ ਦੋਨਾਂ ਦੀ ਇਕਨੋਮੀ ਡਿਵੈਲਪ ਕਰੇਗੀ। ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤਾਂ ਸਾਡੇ ਇੱਕ ਅਲੱਗ ਜਸ਼ਨ ਮਨਾਉਣ ਵਾਲੀ ਗੱਲ ਹੈ ਕਿ ਕਿਉਂਕਿ ਪੰਜਾਬੀ ਸਾਰੇ ਤੰਗ ਸੀਗੇ ਇਸ ਗੱਲ ਤੋਂ, ਉੱਧਰਲੇ ਵੀ ਤੇ ਇੱਧਰਲੇ ਵੀ, ਕਿ ਜਦੋਂ ਸੰਬੰਧ ਟੁੱਟੇ ਤਾਂ ਨੁਕਸਾਨ ਸਾਡਾ ਸਭ ਤੋਂ ਵੱਧ ਹੁੰਦਾ ਤੇ ਸਾਡੇ ਵਾਸਤੇ ਤਾਂ ਇਹ ਬਹੁਤ ਰਾਹਤ ਤੇ ਜਸ਼ਨ ਵਾਲੀ ਗੱਲ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।